ਮੈਂ ਅੱਜ ਖੜ੍ਹਾ ਹਾਂ ਜ਼ਿਲ੍ਹਾ ਪਟਿਆਲੇ ਦੇ ਪਿੰਡ ਸੇਹਰਾ, ਜਿਹੜਾ ਪਿੰਡ ਦੇ ਵਿੱਚ 1 ਅਰਬ ਰੁਪਏ 28 ਕਰੋੜ ਦੇ ਲਗਭਗ ਪਿੰਡ ਦੀ ਪੰਚਾਇਤ ਨੂੰ ਪੈਸੇ ਮਿਲੇ। ਤੁਹਾਨੂੰ ਮੈਂ ਉਸ ਪਿੰਡ ਦੇ ਕਿਹੋ ਜਿਹੇ ਕੰਮ ਨੇ, ਕਿਹੋ ਜਿਹੀ ਕਾਰਗੁਜ਼ਾਰੀ ਪਿਛਲੇ ਸਮੇਂ ਰਹੀ, ਕਿਹੋ ਜਿਹੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਰਹੀ, ਉਹ ਦਿਖਾਉਣ ਲੱਗਿਆ ਵੀ ਇਸ ਪਿੰਡ ਦੇ ਵਿੱਚ ਜਿਹਦਾ ਤਕਰੀਬਨ 526 ਏਕੜ ਜ਼ਮੀਨ, ਜਿਹਦੀ ਇੱਕ ਇੱਥੇ ਬੰਬੇ ਕਲਕੱਤਾ ਕੋਰੀਡੋਰ ਜਿਹੜਾ ਬਣਨਾ ਸੀ, ਜਿਹਦੀ ਉਹਦੇ ਵਿੱਚ ਜ਼ਮੀਨ ਆਈ, ਆਲੇ ਦੁਆਲੇ ਦੇ ਪਿੰਡਾਂ ਦੀ ਵੀ ਆਈ, ਪਰ ਇਸ ਪਿੰਡ ਦੀ 526 ਏਕੜ ਜਿਹੜੀ ਜ਼ਮੀਨ ਆਈ, ਉਹਦੇ ਵਿੱਚ ਲਗਭਗ 1 ਅਰਬ 28 ਕਰੋੜ ਰੁਪਏ 22,000 ਦੇ ਲਗਭਗ ਪੈਸੇ ਇਸ ਪਿੰਡ ਨੂੰ, ਪੰਚਾਇਤ ਨੂੰ ਮਿਲੇ। ਪਰ ਇਸ ਪਿੰਡ ਦੇ ਹਾਲਾਤ ਦੇਖੋ ਤੁਸੀਂ ਵੀ ਇਸ ਪਿੰਡ ਦੇ ਵਿੱਚ ਅੱਜ ਲੋਕਾਂ ਨੂੰ ਲੰਘਣਾ ਔਖਾ ਹੋਇਆ ਆ। ਤਕਰੀਬਨ 2022 ਚ ਤੋਂ 21 ਦੇ ਲਗਭਗ ਇਹ ਪੈਸੇ ਪਿੰਡ ਨੂੰ ਮਿਲੇ ਔਰ ਪਿੰਡ ਦੇ ਵਿੱਚ ਅੱਜ ਕਿਸੇ ਫਿਰਨੀ ਦੇ ਵਿੱਚ ਔਰ ਗਲੀਆਂ ਦੇ ਵਿੱਚ ਚਿੱਕੜ, ਗਲੀਆਂ ਦੇ ਵਿੱਚ ਪਾਣੀ ਉੱਪਰ ਨੂੰ ਐ ਖੜ੍ਹਾ, ਓਵਰਫਲੋ ਹੋ ਰਿਹਾ ਇੱਥੇ ਪਾਣੀ। ਜੇ ਇੱਕ ਮੰਦਿਰ ਦੇ ਨਾਲ ਹੈ, ਮੰਦਿਰ ਦੇ ਵਿੱਚ ਲੋਕ ਮੱਥਾ ਟੇਕਣ, ਉੱਥੇ ਗੁਰਦੁਆਰੇ ਵਾਲੇ ਉਸ ਪਾਸੇ ਨੂੰ ਵੀ ਸਾਰੀਆਂ ਗਲੀਆਂ 'ਚ ਪਾਣੀ ਖੜ੍ਹਾ ਹੈ। ਔਰ ਮੈਂ ਦੇਖ ਰਿਹਾ ਇੱਥੇ ਕਈ ਦੁਕਾਨਦਾਰ ਦੱਸ ਰਹੇ ਨੇ ਵੀ ਇੱਥੇ ਲੋਕ ਰੋਜ਼ਾਨਾ ਜਿਹੜੇ ਰਾਹਗੀਰ ਇੱਥੋਂ ਲੰਘਦੇ ਨੇ, ਕੋਈ ਮੋਟਰਸਾਈਕਲ ਤੇ ਗਿਰ ਰਿਹਾ, ਕੋਈ ਸਕੂਟਰ ਤੇ ਗਿਰ ਰਿਹਾ, ਕਿਸੇ ਦੀ ਲੱਤ ਟੁੱਟ ਰਹੀ ਹੈ, ਕਿਸੇ ਦੀ ਬਾਂਹ ਟੁੱਟ ਰਹੀ ਹੈ। ਪਰ ਪ੍ਰਸ਼ਾਸਨ ਨੇ ਔਰ ਜਿਹੜੇ ਇੱਥੇ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹ ਲੋਕ ਮੇਰੇ ਖਿਆਲ 'ਚ ਸ਼ਾਇਦ ਜੇਲ੍ਹ ਦੀ ਯਾਤਰਾ ਵੀ ਕਰਕੇ ਆਏ ਨੇ, ਜੇਲ੍ਹ ਦੀ ਯਾਤਰਾ ਵੀ ਕਰ ਆਏ, ਪਰ ਪੈਸੇ ਖਾਣ ਦੇ ਚੱਕਰ 'ਚ। ਪਰ ਤੁਸੀਂ ਦੇਖੋ ਵੀ ਪ੍ਰਸ਼ਾਸਨ ਨੇ ਨਿਰੀ ਲੁੱਟ ਕਰੀ, ਰੱਜ ਕੇ ਲੁੱਟ ਕਰੀ। 1 ਅਰਬ 28 ਕਰੋੜ ਰੁਪਈਆ ਮਾਇਨਾ ਰੱਖਦਾ। ਮੈਨੂੰ ਨਹੀਂ ਲੱਗਦਾ ਕਿਸੇ ਪਿੰਡ ਨੂੰ ਇੰਨੇ ਪੈਸੇ ਮਿਲੇ ਹੋਣੇ ਨੇ। ਇਹ ਜ਼ਮੀਨ ਦੇ ਪੈਸੇ ਇਸ ਪਿੰਡ ਨੂੰ ਮਿਲੇ ਔਰ ਤੁਸੀਂ ਦੇਖੋ ਵੀ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਜਿਹੜੀ ਕੋਈ ਡਿਵੈਲਪਮੈਂਟ ਪਿੱਛੇ ਇੱਕ ਪ੍ਰੋਜੈਕਟ ਆ, ਉਹ ਵੀ ਓਕਣੇ ਅਧੂਰਾ ਖੜ੍ਹਾ। ਔਰ ਇਹ ਗਲੀਆਂ ਦੇ ਵਿੱਚ ਓਕਣੀ ਪਾਣੀ, ਲੋਕਾਂ ਨੂੰ ਲੰਘਣਾ ਔਖਾ ਹੋਇਆ, ਕਿਤੇ ਸੀਵਰੇਜ ਓਵਰਫਲੋ ਹੋ ਰਿਹਾ, ਪਾਣੀ ਗੋਡੇ ਗੋਡੇ ਫਿਰ ਰਿਹਾ ਔਰ ਲੋਕ ਆਪਣੇ ਤੌਰ ਤੇ ਕੋਈ ਰੋੜਿਆਂ ਦੀ ਟਰਾਲੀ ਲੈ ਕੇ ਆ ਰਿਹਾ, ਕੋਈ ਗਟਕਾ ਲੈ ਕੇ ਆ ਰਿਹਾ, ਉਹ ਆਪਣੇ ਤੌਰ ਤੇ ਪਾ ਕੇ ਆਪਣੇ ਘਰਾਂ 'ਚ ਵੜਨ ਨੂੰ ਰਸਤਾ ਬਣਾ ਰਹੇ ਨੇ। ਪਰ ਪ੍ਰਸ਼ਾਸਨ, ਹਲਕਾ ਘਨੌਰ ਪੈਂਦਾ ਔਰ ਜ਼ਿਲ੍ਹਾ ਪਟਿਆਲਾ, ਬਲਾਕ ਰਾਜਪੁਰਾ ਪੈਂਦਾ, ਪਰ ਤੁਸੀਂ ਦੇਖੋ ਵੀ ਇਸ ਪਿੰਡ ਦੇ ਵਿੱਚ ਇੰਨੇ ਪੈਸੇ ਮਿਲਣ ਦੇ ਬਾਵਜੂਦ, ਇੰਨੇ ਪੈਸੇ ਇਸ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ, ਆਪਣੇ ਪੈਸੇ ਇਹਨਾਂ ਦੀ ਜ਼ਮੀਨ ਦੇ, ਪਰ ਪੈਸੇ ਪਿੰਡ ਦੀ ਡਿਵੈਲਪਮੈਂਟ, ਮੈਂ ਤਾਂ ਕਹਿੰਦਾ ਵੀ ਇੰਨੇ ਪੈਸੇ ਜੇ ਹੁਣ ਜਿਹੜੇ ਪਿੰਡ ਕੋਲ ਹੋਣ, ਉਹ ਤਾਂ ਵਿਆਜ ਨਾਲੇ ਜਿਹੜੀ ਵਧੀਆ ਡਿਵੈਲਪਮੈਂਟ ਕਰ ਸਕਦਾ। ਇਕੱਲੇ ਵਿਆਜ ਵਿਆਜ ਨਾਲ ਪੈਸੇ ਤਾਂ ਖਰਚਣ ਦੀ ਲੋੜ ਨਹੀਂ। 1 ਅਰਬ 28 ਕਰੋੜ ਕੋਈ ਥੋੜ੍ਹੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਇੰਨੇ ਤਾਂ ਇੱਕ ਇੱਕ ਬਲਾਕ ਨੂੰ ਪੈਸੇ ਨਹੀਂ ਮਿਲਦੇ ਜਿੰਨੇ ਇੱਕ ਇੱਕ ਇਸ ਪਿੰਡ ਕੋਲ ਪਏ ਨੇ। ਪਰ ਨਾ ਕਿਸੇ ਨੇ ਕੋਈ ਪਿੰਡ ਦੇ ਪੈਸਿਆਂ ਦਾ ਹਿਸਾਬ ਕਿਤਾਬ ਕਿਸੇ ਨੂੰ, ਔਰ ਨਾ ਕੋਈ ਇੱਥੇ ਪਿੰਡ ਦੀ ਕੋਈ ਡਿਵੈਲਪਮੈਂਟ। ਤੁਸੀਂ ਦੇਖੋ ਕਿਵੇਂ ਚਿੱਕੜ ਕਿਵੇਂ ਹੋਇਆ ਹੋਇਆ। ਜੇ ਟਰੈਕਟਰ ਟਰਾਲੀਆਂ ਵੀ ਲੰਘਦੇ ਨੇ ਤਾਂ ਬਹੁਤ ਔਖੇ ਲੰਘਦੇ ਨੇ। ਜੇ ਕਾਰਾਂ, ਸਕੂਟਰ, ਮੋਟਰਸਾਈਕਲ, ਮਾੜਾ ਜਿਹਾ ਕੋਈ ਮੀਂਹ ਪੈ ਜਾਵੇ ਤਾਂ ਇੱਥੇ ਲੰਘ ਨਹੀਂ ਸਕਦਾ। ਇਹ ਹਾਲਾਤ ਨੇ। ਇਹ ਪਿੰਡ ਆ ਸੇਹਰਾ, ਰਾਜਪੁਰੇ ਬਲਾਕ ਦਾ ਪਿੰਡ ਸੇਹਰਾ ਪੈਂਦਾ। ਸੋ ਅਸੀਂ ਇਹ ਪ੍ਰਸ਼ਾਸਨ ਨੂੰ ਔਰ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਨੂੰ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਦੇਖੋ, ਤੁਸੀਂ ਕਹਿੰਦੇ ਸੀ ਵੀ ਲੋਕਾਂ ਨੇ ਬੜੀ ਆਸ ਉਮੀਦ ਨਾਲ ਸਰਕਾਰਾਂ ਬਣਾਈਆਂ, ਪਰ ਤੁਹਾਡੀ ਸਰਕਾਰ ਬਣੀ ਨੂੰ 2.5 ਸਾਲ ਹੋ ਗਏ, 2.5 ਸਾਲ 'ਚ ਤੁਸੀਂ ਦੇਣਾ ਤਾਂ ਕਿਸੇ ਨੂੰ ਕੀ ਆ? ਔਰ ਇਸ ਪਿੰਡਾਂ ਦੇ ਵਿੱਚ ਇੱਕ ਪਿੱਛੇ ਪੁਲ ਆ, ਘੱਟੋ ਘੱਟ 2-3 ਸਾਲ ਹੋ ਗਏ ਟੁੱਟੇ ਨੂੰ, ਹੁਣ ਉਹ ਬਣਨ ਲੱਗਿਆ 3 ਸਾਲ ਬਾਅਦ। ਔਰ ਹੁਣ ਤੁਸੀਂ ਦੇਖੋ ਵੀ ਆਹ 3 ਸਾਲ 'ਚ ਇਸ ਪਿੰਡ ਦਾ ਪੈਸਾ ਇਸ ਪਿੰਡ 'ਚ ਨਹੀਂ ਲੱਗ ਰਿਹਾ। ਇਸ ਪਿੰਡ ਦਾ ਪੈਸਾ, ਇਸ ਪਿੰਡ ਜਿਹੜਾ ਪੈਸੇ ਨਾਲ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਸੀ, ਉਹਦੀ ਬਜਾਏ ਬਲਕਿ ਦੂਜੇ ਪ੍ਰਸ਼ਾਸਨਿਕ ਅਧਿਕਾਰੀ ਲੁੱਟ ਕੇ ਲੈ ਗਏ ਇਸ ਪੈਸਾ, ਪਰ ਪਿੰਡ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੋਇਆ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੇ ਇਹੋ ਜਿਹੇ ਪਿੰਡਾਂ ਜਿੱਥੇ ਲੱਖਾਂ ਰੁਪਈਆ ਨਹੀਂ, ਕਰੋੜਾਂ ਰੁਪਈਆ ਨਹੀਂ, ਅਰਬਾਂ ਰੁਪਈਆ ਪਿਆ, ਉਹਨਾਂ ਪਿੰਡਾਂ 'ਚ ਘੱਟੋ ਘੱਟ ਤੁਸੀਂ ਡਿਵੈਲਪਮੈਂਟ ਕਰਾਓ, ਲੋਕਾਂ ਨੂੰ ਲੰਘਣਾ ਇੱਥੇ ਨੂੰ ਸੌਖਾ ਹੋਵੇ। ਸੋ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਪਤਾ ਲੱਗੇ ਸਰਕਾਰ ਦੀ, ਪ੍ਰਸ਼ਾਸਨ ਦੀ ਕਰਤੂਤ ਵੀ ਇਹ ਤਾਂ ਲੋਕਾਂ ਦਾ ਪੈਸਾ ਵੀ ਪਿੰਡਾਂ ਦੇ ਵਿੱਚ ਨਹੀਂ ਲਾ ਸਕਦੇ ਜਿਹੜੇ ਪਿੰਡਾਂ ਦੇ ਵਿੱਚ ਪਿਆ। ਡਿਵੈਲਪਮੈਂਟ ਤਾਂ ਹੋਰ ਇਹਨਾਂ ਨੇ ਕੀ ਕਰਨੀ ਹੈ? ਸੋ ਇਹ ਸਾਡੀ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।